SSP ਦਫ਼ਤਰ ਮੋਹਾਲੀ ਵਿਖੇ ਸ਼ਿਵ ਸੈਨਾ ਹਿੰਦੁਸਤਾਨ ਦੀ ਇਕਾਈ ਵੱਲੋਂ ਅਰਵਿੰਦ ਗੌਤਮ ਦੀ ਪ੍ਰਧਾਨਗੀ ਹੇਠ ਇੱਕ ਮੈਮੋਰੈਂਡਮ SSP ਨੂੰ ਦਿੱਤਾ ਗਿਆ, ਜਿਸ ਦੇ ਵਿੱਚ Singer Gurman Maan ਵੱਲੋਂ ਸ਼ਨੀਦੇਵ ਮਹਾਰਾਜ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਉਹਦੇ ਉੱਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ।
ਮਾਮਲਾ ਇਹ ਹੈ ਜੀ, ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਸਾਰੀ ਸਮੁੱਚੀ ਮੋਹਾਲੀ ਦੀ ਟੀਮ ਹੈ, ਉਹ SSP Mohali ਦੇ ਕੋਲ ਅੱਜ ਇੱਥੇ ਅਸੀਂ ਆਪਣਾ ਇੱਕ ਬੈਨੇ ਪੱਤਰ ਲੈ ਕੇ ਆਏ ਸੀਗੇ, ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਔਰ YouTube ਵਗੈਰਾ ਤੇ ਇੱਕ ਗਾਣਾ ਚੱਲ ਰਿਹਾ ਹੈ। ਕੋਈ ਗੁਰਮਨ ਨਾਮ ਮਾਨ ਨਾਮ ਦਾ ਕੋਈ ਸਿੰਗਰ ਹੈ, ਜਿਹੜਾ ਕਿ ਸਾਡੇ ਭਗਵਾਨ ਜਿਹੜੇ ਹੈਗੇ ਆ ਸ਼੍ਰੀ ਸ਼ਨੀ ਦੇਵ ਜੀ ਮਹਾਰਾਜ, ਉਹਨਾਂ ਤੇ ਉਹ ਇੱਕ ਬੜੀ ਹੀ ਅਭੱਦਰ ਟਿੱਪਣੀ ਕਰ ਰਿਹਾ ਹੈ, ਜਿਹਦੇ ਸੰਬੰਧ ਦੇ ਵਿੱਚ ਸਾਡੇ ਸ਼ਿਵ ਸੈਨਿਕਾਂ ਨੇ ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਆਲਰੇਡੀ ਕੰਪਲੇਂਟਾਂ ਦੇ ਚੁੱਕੇ ਹੈ, ਪਰ ਪਤਾ ਨਹੀਂ ਕਿਹੜੇ ਕਾਰਨਾਂ ਦੇ ਕਰਕੇ ਉਸ ਬੰਦੇ ਤੇ ਪਰਚਾ ਦਰਜ ਨਹੀਂ ਹੁਣ ਤੱਕ ਕਰਿਆ ਗਿਆ। ਸੋ ਅੱਜ ਅਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਅਸੀਂ ਮੋਹਾਲੀ SSP ਸਾਹਿਬ ਦੇ ਕੋਲ ਅੱਜ ਅਸੀਂ ਇੱਥੇ ਆਏ ਹਾਂ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਵਿਸਤਾਰ 'ਚ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਇਹ ਗੁਰਮਨ ਮਾਨ ਹੈ, ਸਾਨੂੰ ਪਤਾ ਲੱਗਿਆ ਹੈ ਵੀ ਇਹ ਕਿਤੇ ਨਾ ਕਿਤੇ ਲੋਕਾਂ 'ਚ ਇਹ ਕਹਿ ਰਿਹਾ ਹੈ ਵੀ ਮੈਂ ਭਗਵੰਤ ਮਾਨ ਦਾ ਮੈਂ ਰਿਸ਼ਤੇਦਾਰ ਹਾਂ। ਸੋ ਅਸੀਂ ਸਮਝਦੇ ਹਾਂ ਵੀ ਇਹਨੂੰ ਆਮ ਆਦਮੀ ਪਾਰਟੀ ਦੀ ਇਹਨੂੰ ਕਿਤੇ ਨਾ ਕਿਤੇ ਇਹਨੂੰ ਸ਼ਹਿ ਮਿਲੀ ਹੋਈ ਹੈ ਤੇ ਇਹਦਾ ਜਿਹੜਾ ਇਹ ਇੱਥੇ ਜੋ ਸਾਡਾ ਬੜਾ ਸੋਹਣਾ ਹਿੰਦੂ ਸਿੱਖਾਂ ਦਾ ਜੋ ਭਾਈਚਾਰਾ ਇੱਥੇ ਚੱਲ ਰਿਹਾ ਹੈ, ਉਹਦੇ ਵਿੱਚ ਇਹ ਪਾੜ ਪਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਹੈ ਵੀ ਅੱਜ ਤਾਂ ਇਹਨੇ ਭਗਵਾਨ ਸ਼ਨੀ ਜੀ ਤੇ ਟਿੱਪਣੀ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਭੋਲੇਨਾਥ ਜੀ ਤੇ ਔਰ ਉਸ ਤੋਂ ਬਾਅਦ ਵਿਸ਼ਨੂੰ ਭਗਵਾਨ ਤੇ ਇਹ ਪੱਕਾ ਇਹ ਟਿੱਪਣੀ ਕੋਈ ਨਾ ਕੋਈ ਕਰੇਗਾ। ਸੋ ਅਸੀਂ ਪ੍ਰਸ਼ਾਸਨ ਤੋਂ ਅੱਜ ਬੇਨਤੀ ਕਰਨ ਆਏ ਹਾਂ ਉਹਨਾਂ ਨੂੰ ਵੀ ਸਮਾਂ ਰਹਿੰਦਾ ਇਹਦੇ ਤੇ ਨੱਥ ਪਾ ਲਿੱਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਔਰ ਇਹਦੇ ਵਰਗੇ ਹੋਰ ਵੀ ਕੋਈ ਜਿਹੜੇ ਸਿੰਗਰ ਹੈ, ਉਹ ਕੋਈ ਇਹੀ ਜਿਹੀ ਹਰਕਤ ਨਾ ਕਰਨ।
ਤੁਹਾਨੂੰ ਕੀ ਲੱਗਦਾ ਹੈ ਕਿ ਬਹੁਤਾ ਫੇਮਸ ਸਿੰਗਰ ਨਹੀਂ ਹੈ ਗੁਰਮਨ ਹਰਮਨ, ਜਿਹੜਾ ਤੁਸੀਂ ਮਾਨ ਕਰ ਰਹੇ ਹੋ, ਗੁਰਮਨ ਮਾਨ ਦੀ ਗੱਲ ਕਰੋ, ਬਹੁਤ ਫੇਮਸ ਸਿੰਗਰ ਨਹੀਂ ਹੈ, ਇਹ ਕਿਆ ਸਟੰਟ ਕਰਕੇ ਜਾਂ ਦੇਵੀ ਦੇਵਤਿਆਂ ਤੇ ਇਸ ਤਰ੍ਹਾਂ ਦੀ ਟਿੱਪਣੀ ਕਰਕੇ ਆਪਣੇ ਆਪ ਨੂੰ ਕਾਮਯਾਬ ਕਰਨਾ ਚਾਹੁੰਦੇ ਆ?
ਬਿਲਕੁਲ ਜੀ, ਐਦਾਂ ਦੇ ਜੋ ਸਿੰਗਰ ਹੁੰਦੇ ਆ, ਇਹਨਾਂ ਦੀ ਕੋਈ ਜਦ ਪੁੱਛ ਪੜਤਾਲ ਕੋਈ ਹੁੰਦੀ ਨਹੀਂ ਹੈ, ਤਾਂ ਇਹਨਾਂ ਨੂੰ ਪਤਾ ਹੈ ਕਿ ਜਿਹੜਾ ਸੌਫਟ ਟਾਰਗੇਟ ਹੈ, ਉਹ ਸੌਫਟ ਟਾਰਗੇਟ ਹੈਗਾ ਉਹ ਹਿੰਦੂ ਹੈ। ਇਹਨਾਂ ਨੇ ਹਿੰਦੂਆਂ ਦੀਆਂ ਕਿਤੇ ਨਾ ਕਿਤੇ ਭਾਵਨਾਵਾਂ ਨੂੰ ਛੇੜਨਾ ਹੁੰਦਾ। ਸੋ ਉਸੇ ਤਰੀਕੇ ਦੇ ਨਾਲ ਇਹਨੇ ਵੀ ਉਹੀ ਕੰਮ ਕੀਤਾ, ਇਹਨੇ ਵੀ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਆਹਤ ਕਰ ਦਿੱਤਾ, ਕਿਉਂਕਿ ਹਿੰਦੂ ਇੱਕ ਇਹਨਾਂ ਨੂੰ ਸੌਫਟ ਕਾਰਨਰ ਮਿਲਦਾ। ਮੈਂ ਇਹਨੂੰ ਪੁੱਛਣਾ ਚਾਹੁੰਦਾ ਇਸ ਸਿੰਗਰ ਨੂੰ ਕਿ ਅਗਰ ਤੂੰ ਟਿੱਪਣੀ ਲਿਆ, ਤੂੰ ਕਰਕੇ ਦਿਖਾ ਇੱਥੇ, ਤੂੰ ਸਿੱਖਾਂ ਤੇ ਕਰਕੇ ਦਿਖਾ ਟਿੱਪਣੀ, ਤੂੰ ਕਿਸੇ ਹੋਰ ਕਿਸੇ ਮੁਸਲਮਾਨਾਂ ਤੇ ਟਿੱਪਣੀ ਕਰਕੇ ਦਿਖਾ, ਨਾ ਤੇਰੇ ਫਤਵੇ ਨਿਕਲ ਗਏ ਤੇ ਤਾਂ ਤੂੰ ਕਹੀਂ। ਹਿੰਦੂ ਹੈ ਜਿਹੜਾ, ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦਾ ਹੈ। ਇਸ ਕਰਕੇ ਹਿੰਦੂਆਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ। ਔਰ ਵੈਸੇ ਵੀ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਹੈ, ਉਹ ਘੱਟ ਗਿਣਤੀ ਹੈ। ਹਿੰਦੂਆਂ ਨੂੰ ਸਮੇਂ-ਸਮੇਂ ਸਿਰ ਹਰ ਇੱਕ ਜਿਹੜੀਆਂ ਵੀ ਮੌਕੇ ਦੀਆਂ ਸਰਕਾਰਾਂ ਉਹ ਆ ਕੇ ਅਹਿਸਾਸ ਕਰਵਾਉਂਦੀਆਂ ਬਈ ਸਾਡੇ ਤੇ ਤਸ਼ੱਦਦ ਕੀਤਾ ਜਾਂਦਾ ਹੈ, ਸਾਡੇ ਦੇ ਨਾਲ ਇੱਕ ਮਤਰਈ ਮਾਂ ਵਰਗਾ ਸਾਡੇ ਨਾਲ ਸਲੂਕ ਕੀਤਾ ਜਾਂਦਾ ਹੈ, ਕਿਉਂਕਿ ਅਸੀਂ ਘੱਟ ਗਿਣਤੀ ਹੈ, ਸਾਨੂੰ ਦਬਾਇਆ ਜਾ ਰਿਹਾ ਇੱਥੇ ਪੰਜਾਬ ਦੇ ਵਿੱਚ।
ਤੁਸੀਂ ਕਾਨੂੰਨੀ ਪ੍ਰਕਿਰਿਆ ਦੀ ਗੱਲ ਕਰ ਰਹੇ ਹੋ ਕਿ ਹਿੰਦੂ ਜਿਹੜਾ ਕਾਨੂੰਨ ਦੇ ਤਰੀਕੇ ਨਾਲ ਚੱਲਦਾ ਹੈ, ਤੁਸੀਂ ਵੀ ਉਹੀ ਪਾਲਿਸੀ ਅਡਾਪਟ ਕਰ ਰਹੇ ਹੋ। SSP Mohali office ਪਹੁੰਚੇ ਹੋ, ਇੱਥੋਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਗੱਲ ਤੇ ਕਿੰਨਾ ਕੁ ਮਤਲਬ ਇੱਥੇ ਫੁੱਲ ਚੜ੍ਹੇਗਾ?
ਜੇ ਅੱਜ SSP ਸਾਹਿਬ ਦੇ ਬਿਹਾਫ ਤੋਂ ਅੱਜ ਐਸਪੀ ਮਨਪ੍ਰੀਤ ਸਿੰਘ ਜੀ ਨੇ ਸਾਡਾ ਇਹ ਜਿਹੜਾ ਮੰਗ ਪੱਤਰ ਹੈ ਉਹ ਲਿਆ ਹੈ ਔਰ ਉਹਨਾਂ ਨੇ DSP city 1 Mohali ਨੂੰ ਉਹਨਾਂ ਨੇ ਇਹਨੂੰ ਮਾਰਕ ਕਰ ਦਿੱਤਾ ਹੈ। ਅਸੀਂ ਪ੍ਰਸ਼ਾਸਨ ਨੂੰ ਅੱਜ ਤੁਹਾਡੇ ਇਸ ਮੰਚ ਰਾਹੀਂ ਅੱਜ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਅਗਰ 6 ਤਰੀਕ ਤੱਕ ਇਸ Gurman Maan ਨਾਮ ਦੇ ਜਿਹੜਾ ਸਿੰਗਰ ਹੈ, ਇਹਦੇ ਤੇ ਪਰਚਾ ਦਰਜ ਨਹੀਂ ਕਰਿਆ ਜਾਂਦਾ, ਸੋ ਸਾਡੇ Shiv Sena Hindustan ਦੇ ਦਿਨੇਸ਼ ਖੁਸ਼ਵਾਹਾ ਜੀ ਮਜ਼ਦੂਰ ਸੈਨਾ ਸੈੱਲ ਦੇ ਜਿਹੜੇ ਪ੍ਰਧਾਨ ਹੈ ਔਰ ਨਾਲ ਅਖਿਲੇਸ਼ ਚੌਧਰੀ ਜੀ, ਅਖਿਲੇਸ਼ ਸਿੰਘ ਜੀ ਜੋ ਕਿ ਮੋਹਾਲੀ ਜ਼ਿਲ੍ਹਾ ਪ੍ਰਭਾਰੀ ਹੈ, ਇਹ ਦੋਨੋਂ 6 ਤਰੀਕ ਨੂੰ ਮਦਨਪੁਰ ਚੌਂਕ ਤੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠਣਗੇ। ਔਰ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਹੈ ਜੋ ਸਾਨੂੰ ਪਾਰਟੀ ਸਾਡੀ ਆਦੇਸ਼ ਕਰੂਗੀ, ਜੋ ਸਾਡੇ ਰਾਸ਼ਟਰੀ ਕੌਮੀ ਪ੍ਰਧਾਨ ਹੈ ਜਿਹੜੇ ਪਵਨ ਕੁਮਾਰ ਗੁਪਤਾ ਜੀ, ਜੋ ਸਾਨੂੰ ਆਦੇਸ਼ ਕਰਨਗੇ ਉਸ ਹਿਸਾਬ ਨਾਲ ਅੱਗੇ ਦੀ ਜੋ ਵੀ ਵਿਉਂਤਬੰਦੀ ਹੋਊਗੀ ਉਹ ਤੁਹਾਨੂੰ ਅਸੀਂ ਸਮੇਂ-ਸਮੇਂ ਸਿਰ ਦੱਸ ਦਾਂਗੇ।
ਗੌਤਮ ਜੀ, ਇਹਦੇ ਵਿੱਚ ਜਿੱਦਾਂ ਕੋਈ ਗਾਣਾ, ਜਦੋਂ ਫਿਲਮਾਂ ਆਉਂਦੀਆਂ ਨੇ, ਫਿਲਮਾਂ ਵਿੱਚ ਵੀ ਬੇਅਦਬੀ ਕੀਤੀ ਜਾਂਦੀ ਹੈ, ਜਦਕਿ ਸੈਂਸਰ ਬੋਰਡ ਵੱਲੋਂ ਵੀ ਪਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗਾਣੇ ਵਿੱਚ ਵੀ ਤੁਸੀਂ ਕਿੰਨਾ ਕੁ ਰੋਲ ਸਮਝਦੇ ਹੋ ਕਿ ਸੈਂਸਰ ਬੋਰਡ ਨੂੰ ਵਿੱਚ ਇਨਵੋਲਵਮੈਂਟ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੇ ਕੰਮ ਹੋਣ ਹੀ ਨਾ, ਮੌਕਾ ਹੀ ਨਾ ਮਿਲੇ ਸਿੰਗਰਾਂ ਨੂੰ ਜਾਂ ਕਿਸੇ ਵੀ ਚੀਜ਼ ਨੂੰ ਬੇਅਦਬੀ ਕਰਨ ਦਾ ਇਸ ਤਰ੍ਹਾਂ ਦਾ?
ਸੈਂਸਰ ਬੋਰਡ ਹਿੰਦੂਆਂ ਨੂੰ ਲੈ ਕੇ ਹਮੇਸ਼ਾ ਹੀ ਇਹਨਾਂ ਦੀ ਇੱਕ ਨਕਾਰਾਤਮਕ ਭੂਮਿਕਾ ਰਹੀ ਹੈ। ਉਹਨਾਂ ਨੂੰ ਪਤਾ ਹੈ, ਮੈਂ ਦੁਬਾਰਾ ਦੁਬਾਰਾ ਨਹੀਂ ਆਪਣੀ ਗੱਲ ਦੁਹਰਾਉਣਾ ਚਾਹੁੰਦਾ, ਹਿੰਦੂਆਂ ਦਾ ਜਿੱਥੇ ਮਾਮਲਾ ਆਉਂਦਾ ਉਹਨੂੰ ਲਾਈਟਲੀ ਲੈ ਲਿਆ ਜਾਂਦਾ ਹੈ, ਪਰ ਹੁਣ ਐਦਾਂ ਦਾ ਕੰਮ ਅਸੀਂ ਨਹੀਂ ਹੋਣ ਦੇਵਾਂਗੇ। ਅੱਜ ਇਸ ਬੰਦੇ ਨੇ ਸ਼ਨੀ ਭਗਵਾਨ ਤੇ ਟਿੱਪਣੀ ਕੀਤੀ ਹੈ, ਕੱਲ੍ਹ ਨੂੰ ਇਹ ਸਾਡੇ ਇਸ਼ਟਾਂ ਤੇ ਹੋਰਾਂ ਤੇ ਭਗਵਾਨ ਸ਼ਿਵ ਤੇ ਟਿੱਪਣੀ ਕਰੇਗਾ, ਕੱਲ੍ਹ ਨੂੰ ਵਿਸ਼ਨੂੰ ਭਗਵਾਨ ਤੇ ਟਿੱਪਣੀ ਕਰੇਗਾ ਪਰਸੋਂ ਨੂੰ। ਸੋ ਇਹਨੂੰ ਸਮਾਂ ਰਹਿੰਦੇ ਨੱਥ ਪਾਈ ਜਾਵੇ, ਅਸੀਂ ਸਰਕਾਰਾਂ ਤੋਂ ਆਹੀ ਮੰਗ ਕਰਦੇ ਹਾਂ। ਔਰ ਜੇ ਆਮ ਆਦਮੀ ਪਾਰਟੀ ਦੀ ਇਸ ਬੰਦੇ ਨੂੰ ਕੋਈ ਸਪੋਰਟ ਹੈ ਤਾਂ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਤੁਹਾਡੀਆਂ ਜੋ ਹਿੰਦੂਆਂ ਦੇ ਪ੍ਰਤੀ ਜੋ ਤੁਹਾਡੀਆਂ ਨੀਤੀਆਂ ਪੰਜਾਬ ਦੇ ਵਿੱਚ, ਅਸੀਂ ਹਿੰਦੂਆਂ ਨੂੰ ਜਾਗਰੂਕ ਕਰਕੇ ਕੱਲੇ ਕੱਲੇ ਲੋਕਾਂ ਤੱਕ, ਜਨ ਜਨ ਤੱਕ ਇਹ ਗੱਲ ਪਹੁੰਚਾਵਾਂਗੇ ਵੀ ਸਾਡੇ ਨਾਲ ਕਿੱਦਾਂ ਮਤਰਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ।
ਗੌਤਮ ਜੀ, ਹਰ ਧਰਮ ਦੇ, ਆਪਾਂ ਧਰਮ ਦੀ ਗੱਲ ਕਰੀਏ, ਕਿਸੇ ਵੀ ਧਰਮ ਦੇ ਵਿੱਚ ਕਿਸੇ ਦਾ ਬਾਣਾ ਨਹੀਂ ਪਾਇਆ ਜਾਂਦਾ। ਹਿੰਦੂ ਧਰਮ ਇਹ ਕਿਸ ਤਰ੍ਹਾਂ ਦਾ ਹੈ? ਕੋਈ ਭੋਲੇ ਸ਼ੰਕਰ ਬਣ ਜਾਂਦਾ, ਕੋਈ ਹਨੂਮਾਨ ਜੀ ਬਣ ਜਾਂਦਾ, ਕੋਈ ਕੋਈ ਨਾ ਕੋਈ ਰੂਪ ਲੈ ਲੈਂਦਾ। ਇਹਨੂੰ ਕਿੱਦਾਂ ਦੇਖਦੇ ਹੋ ਕਿ ਇਸ ਚੀਜ਼ ਨੂੰ ਰੋਕਣਾ ਨਹੀਂ ਚਾਹੀਦਾ?
ਦੇਖੋ,
ਇਹ ਬੇਅਦਬੀ ਨਹੀਂ ਹੁੰਦੀ ਹੈ ਕਿਉਂਕਿ
ਜਿਹੜੇ ਛੋਟੇ ਬੱਚੇ ਐ ਉਹ ਇਹ ਰੂਪ ਧਾਰਨ ਕਰ ਸਕਦੇ ਐ, ਵੱਡੇ ਵੀ ਕਰ ਸਕਦੇ ਐ, ਪਰ ਉਹ ਆਪਣਾ ਕਰੈਕਟਰ ਸਹੀ ਰੱਖਣ। ਔਰ ਸਾਡੇ ਤਾਂ ਵੈਸੇ ਵੀ ਕਿਹਾ ਜਾਂਦਾ ਹੈ ਬਈ ਕੰਕਰ ਕੰਕਰ ਸ਼ੰਕਰ ਸ਼ੰਕਰ, ਸ਼ੰਕਰ ਹੈ ਜਿਹੜਾ ਉਹ ਕੰਕਰ ਕੰਕਰ ਦੇ ਵਿੱਚ ਹੈ, ਤਾਂ ਕਿਆ ਮਾਨਵ ਨਹੀਂ ਉਹਦਾ ਰੂਪ ਧਾਰਨ ਕਰ ਸਕਦਾ? ਸਾਡੇ ਅੰਦਰ ਪਰਮਾਤਮਾ ਹੈ। ਬਾਕੀ ਅਸੀਂ ਬਹੁਤੀ ਕੱਟੜਤਾ ਨਹੀਂ ਲਿਆਉਣਾ ਚਾਹੁੰਦੇ।
ਨਹੀਂ, ਤੁਹਾਨੂੰ ਲੱਗਦਾ ਕਿ ਮਰਿਆਦਾ ਰੱਖਦੇ ਆ ਲੋਕ ਰੂਪ ਧਾਰਨ ਕਰ?
ਕੱਟੜਤਾ, ਮਰਿਆਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਅਗਰ ਤੁਸੀਂ ਰੂਪ ਧਾਰਨ ਕਰਕੇ ਉਸ ਤੋਂ ਬਾਅਦ ਬੀੜੀਆਂ ਸਿਗਰਟਾਂ ਦਾ ਸੇਵਨ ਕਰੋਗੇ, ਸ਼ਰਾਬਾਂ ਪੀਓਗੇ ਜਾਂ ਕੋਈ ਹੋਰ ਐਦਾਂ ਦਾ ਉਹ ਕਰੋਗੇ, ਫਿਰ ਤਾਂ ਇਹ ਚੀਜ਼ ਹਰ ਇੱਕ ਬੰਦੇ ਨੂੰ ਇਹ ਦੁਖੀ ਕਰਨ ਵਾਲੀ ਚੀਜ਼ ਹੈ।
ਕੀਤੀ ਜਾਂਦੀ ਹੈ, ਕਾਫੀ ਤੁਸੀਂ ਵੀਡੀਓ ਵਾਇਰਲ ਵੀ ਹੁੰਦੀਆਂ ਨੇ, ਉਹਦੇ ਉੱਤੇ ਸਟੈਂਡ ਕਿਉਂ ਨਹੀਂ ਲੈਂਦੇ?
ਹਾਂ ਹਾਂ, ਬਿਲਕੁਲ। ਨਹੀਂ, ਉਹਦੇ ਤੇ ਅਸੀਂ ਰੈਗੂਲਰ ਸਟੈਂਡ ਲੈਂਦੇ ਆ। ਜਿਹੜੇ ਲੋਕ ਇਹੋ ਜਿਹਾ ਰੂਪ ਧਾਰਨ ਕਰਕੇ ਜਿਹੜੇ ਇਹੋ ਜਿਹੇ ਚਲਿੱਤਰ ਕਰਦੇ ਆ, ਉਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਸਮੇਂ-ਸਮੇਂ ਤੇ ਸਬਕ ਸਿਖਾਉਂਦੀ ਰਹੀ ਹੈ ਔਰ ਸਿਖਾਉਂਦੀ ਰਹੇਗੀ।
ਤੇ ਪੰਜਾਬੀ Singer Gurman Maan ਦੀ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਕਿ ਭੁੱਖ ਹੜਤਾਲ ਤੇ ਬੈਠਣਗੇ ਤੁਹਾਡੇ ਸਾਥੀ, ਤੇ ਬਾਕੀ ਹੋਰ ਜਿਹੜੇ ਹਿੰਦੂ ਸਮਾਜ ਨੇ, ਇਹੋ ਜਿਹੇ ਲੋਕਾਂ ਦੇ ਨੱਥ ਪਾਉਣ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਏਗਾ?
ਜਿਹੜੇ ਬਾਕੀ ਹਿੰਦੂ ਸੰਗਠਨ ਹੈ, ਉਹ ਰੈਗੂਲਰ ਉਹ ਕੰਮ ਕਰ ਰਹੇ ਹੈ, ਅਸੀਂ ਉਹਨਾਂ ਦੀ ਵੀ ਸ਼ਲਾਘਾ ਕਰਦੇ ਹਾਂ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਹੈਗੇ ਹੈ, ਚਾਹੇ ਉਹ ਕਿਸੇ ਹੋਰ ਪਾਰਟੀ ਤੋਂ ਸੰਬੰਧਿਤ ਹੈ, ਪਰ ਮੈਨੂੰ ਮਾਣ ਹੈ ਵੀ ਉਹ ਸ਼ਿਵ ਸੈਨਿਕ ਹੈ, ਚਾਹੇ ਉਹ ਲੁਧਿਆਣੇ 'ਚ ਬੈਠੇ ਹੈ, ਚਾਹੇ ਉਹ ਜਲੰਧਰ 'ਚ ਬੈਠੇ ਹੈ, ਚਾਹੇ ਅੰਮ੍ਰਿਤਸਰ 'ਚ ਉਹਨਾਂ ਨੇ ਪ੍ਰੋਟੈਸਟ ਕੀਤਾ, ਚਾਹੇ ਕਿਤੇ ਵੀ ਪਰਚਾ ਦਰਜ ਹੋ ਜੇ, ਅਸੀਂ ਨਹੀਂ ਕਹਿੰਦੇ ਵੀ ਇੱਥੇ ਹੀ ਹੋਵੇ, ਜੇ ਉੱਥੇ ਵੀ ਪਰਚਾ ਦਰਜ ਕੀਤਾ ਜਾਂਦਾ ਹੈ ਮਾਣਯੋਗ DGP ਸਾਹਿਬ ਵੱਲੋਂ, ਤਾਂ ਅਸੀਂ ਉਸ ਚੀਜ਼ ਦੀ ਵੀ ਸ਼ਲਾਘਾ ਕਰਦੇ।
ਗੌਤਮ ਜੀ, ਕਈ ਵਾਰ ਹੁੰਦਾ ਹੈਗਾ ਪਬਲਿਸਿਟੀ ਵਾਸਤੇ ਕੋਈ ਸਿੰਗਰ ਜਾਂ ਕੋਈ ਵੀ ਇਦਾਂ ਦੇ ਕਦਮ ਚੱਕਦਾ ਹੈ, ਕੱਲ ਨੂੰ ਮਾਫੀ ਮੰਗ ਲੈਂਦਾ ਤੇ ਸੰਸਥਾਵਾਂ ਮਾਫ ਕਰ ਦਿੰਦੀਆਂ। ਹੁਣ ਤੁਹਾਡੇ ਵੱਲੋਂ ਕੱਲ੍ਹ ਨੂੰ ਜੇ ਮਾਫੀ ਮੰਗ ਲੈਂਦਾ ਆ ਕੇ, ਫਿਰ ਮਾਫ ਕਰ ਪਰਚੇ ਕਰ
ਨਹੀਂ, ਬਿਲਕੁਲ ਨਹੀਂ ਮਾਫ ਕੀਤਾ ਜਾਏਗਾ। ਜੇ ਪਹਿਲੀਆਂ 'ਚ ਕੋਈ ਐਦਾਂ ਦੀ ਗੱਲਬਾਤ ਹੋਈ ਹੈ, ਹੁਣ ਇਹਨੂੰ ਦੁਬਾਰਾ ਨਹੀਂ ਦੁਹਰਾਇਆ ਜਾਊਗਾ। ਕੋਈ ਕਿਸੇ ਨੂੰ ਮਾਫੀ ਨਹੀਂ ਦਈ ਜਾਊਗੀ। ਜਿਹਨੇ ਗਲਤੀ ਕੀਤੀ ਹੈ, ਉਸ ਬੰਦੇ ਨੂੰ ਸਜ਼ਾ ਮਿਲਣੀ ਲਾਜ਼ਮੀ ਹੈ।
ਜੈ ਸ਼੍ਰੀ ਰਾਮ। ਹਾਂ।
ਬਿਲਕੁਲ। ਗਿਰੀ ਜੀ, ਤੁਸੀਂ ਵੀ SSP office Mohali ਨਾਲ ਆਏ ਹੋ, ਸ਼ਿਵ ਸੈਨਾ, ਕਿਸ ਤਰ੍ਹਾਂ ਦੇਖਦੇ ਹੋ?
ਜੀ।
ਕਿਆ ਇਸ ਤਰ੍ਹਾਂ ਮਤਲਬ ਕਿ ਕੋਈ ਵੀ ਲੋਕ ਜਾਂ ਇਸ ਤਰ੍ਹਾਂ ਦੇ ਸਮਾਜ 'ਚ ਆ ਕੇ ਹਿੰਦੂ ਦਾ ਮਤਲਬ ਇਸੇ ਤਰ੍ਹਾਂ ਦਾ ਮਜ਼ਾਕ ਹੁੰਦਾ ਰਹੇਗਾ?
ਦੇਖੋ ਜੀ, ਪਹਿਲੇ ਇਸ ਬੰਦੇ ਦਾ ਨਾਂ ਗੁਰਮਨ ਮਾਨ ਰੱਖਿਆ, यही गलत है। ਗੁਰਮਨ का मतलब होता है ਜਿਹੜੇ ਮਹਾਪੁਰਸ਼ ਹੋਏ, गुरु के मन की जो ਚੱਲਦਾ, ਗੁਰੂ ਕੇ ਰਾਸਤੇ ਪਰ ਜੋ ਚੱਲਦਾ, ਉਹ ਗੁਰਮਨ ਹੋ ਸਕਦਾ। ਇਹ ਕਿੱਥੇ ਗੁਰਮਨ ਹੋ ਸਕਦਾ? ਇਹਦਾ ਨਾਂ ਹੀ ਰੱਖਣੇ ਵਾਲੇ ਨੇ ਗਲਤ ਰੱਖਿਆ। ਤੋ ਇਹ ਸਸਤੀ ਐਡਵਰਟਾਈਜ਼ਮੈਂਟ ਕੇ ਲਈ ਇਹ ਜਿਹੜੀ ਇਹਦੀ ਸੋਚ ਹੈ, ਮਾਂ ਸਰਸਵਤੀ ਕਾ ਵਾਸ ਹੁੰਦਾ ਗੀਤ ਜਿਹੜੇ ਗਾਉਂਦੇ ਕਲਾਕਾਰ, ਤੋ ਮਾਂ ਸਰਸਵਤੀ ਦਾ ਆਰਾਧਨਾ ਭਗਵਾਨ ਕ੍ਰਿਸ਼ਨ ਨੇ ਕੀਤਾ। ਤੋ ਮੈਂ ਇਹਨਾਂ ਨੂੰ ਕਹਿੰਦਾ, ਭਾਈ ਤੈਨੂੰ ਬਹੁਤ ਚੇਤਾਵਨੀ ਦੀ ਜਾਂਦੀ ਹੈ Shiv Sena Hindustan ਵੱਲੋਂ ਕਿ आगे ਤੋਂ ਇਹੋ ਜਿਹੀ ਹਰਕਤ ਨਾ ਕਰ, ਵਧੀਆ ਕੰਮ ਕਰ, संविधान के तहत काम कर, कानून के अंदर रह ਕੇ ਕੰਮ ਕਰ। ਐਡਵਰਟਾਈਜ਼ਿੰਗ ਮਿਲ ਜਾਂਦੀ ਹੈ, ਪਰਮੇਸ਼ਰ ਨੂੰ ਨਾਲ ਲੈ ਕੇ ਚੱਲ, ਪਰ ਇਹ ਜੀ ਜਿਹੜੀ ਹਰਕਤ ਕਰ ਰਿਹਾ ਬੰਦਾ, ਇਹ ਗਲਤ ਹੈ।
ਤੇ ਕੀ ਤੁਸੀਂ ਕੋਈ ਹਿੰਦੂ ਸਮਾਜ ਤੋਂ ਜਾਂ ਹਿੰਦੂ ਮਹੱਲੇ ਦੇ ਜਿਹੜੇ ਲੋਕ ਨੇ, ਉਹਨਾਂ ਤੋਂ ਅਪੀਲ ਵੀ ਕਰੋਗੇ ਕਿ ਜੇ ਕਿਤੇ ਸਿੰਗਰ ਕਿਤੇ ਕੱਲ ਨੂੰ ਸਟੇਜ ਸ਼ੋਅ ਕਰਦਾ ਹੈ, ਕੁਝ ਹੋਰ ਕਰਦਾ, ਤਾਂ ਉਹਦਾ ਵਿਰੋਧ ਵੀ ਕਰਨ?
ਬਿਲਕੁਲ ਜੀ, ਹਿੰਦੂ, ਹਾਂ, ਹਿੰਦੂ ਸੰਗਠਨ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦਾ ਬਹਿਸ਼ਕਾਰ ਕਰੋ, ਇਹਦੇ ਕਿਸੇ ਪ੍ਰੋਗਰਾਮ में ना जाओ। और जे ये मतलब दोबारा ऐसी गलती करते तो इसका विरोध भी तेज किया जाऊगा। विरोध जो है, विरोध प्रदर्शन जो है, इसके खिलाफ होना है Shiv Sena Hindustan ਵੱਲੋਂ।
ਤੇ ਮੋਹਾਲੀ SSP ਸਾਹਿਬ ਕੋਲ ਤੁਸੀਂ ਇੱਥੇ ਮੈਮੋਰੰਡਮ ਦੇਣ ਪਹੁੰਚੇ ਹੋ, ਸ਼ਿਕਾਇਤ ਆਪਣੀ ਦਿੱਤੀ ਹੈ, ਤੇ ਕਿੰਨਾ ਕੁ ਉਮੀਦ ਹੈ ਕਿ ਇੱਥੋਂ ਤੁਹਾਡੀ ਸੁਣਵਾਈ, ਕਿਉਂਕਿ ਇੱਥੋਂ ਸੀਐਮ ਹਾਊਸ ਵੀ ਬਹੁਤ
ਦੇਖੋ ਜੀ, ਹਾਂ, ਇਹ ਮੈਨੂੰ ਬਹੁਤ ਭਰੋਸਾ ਹੈ ਪ੍ਰਸ਼ਾਸਨ ਤੇ ਤੇ ਸਰਕਾਰ ਸੇ। ਸਰਕਾਰ मतलब कोई भी सरकार रही हो पंजाब के अंदर, तो ਮੈਂ ਸਿਰਫ ਇੱਕ ਮੈंने ਅਕਾਲੀ ਦਲ ਕੋ ਦੇਖਿਆ ਜੇ ਧਰਮ ਵੱਲੋਂ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ ਤੇ ਬਾਕੀ ਤੋਂ ਇਗਨੋਰ ਕਰਦੇ ਲੋਕ, ਕਾਂਗਰਸ ਕੇ ਲੋਕ ਹੋਏ ਚਾਹੇ ਆਪਣੇ ਆਮ ਆਦਮੀ ਪਾਰਟੀ ਕੇ, ਸਾਨੂੰ ਹਮੇਸ਼ਾ ਹਿੰਦੂ ਧਰਮ ਨੂੰ ਇਗਨੋਰ ਕੀਤਾ ਜਾਂਦਾ। ਇਹ ਮੈंने ਦੇਖਿਆ।
ਪੰਜਾਬ 'ਚ ਜਿਸ ਤਰ੍ਹਾਂ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੁਸੀਂ ਆਪ ਹੀ ਕਿਹਾ ਹੈ ਕਿ ਵੀ ਜਿਹੜਾ ਇਹ ਗੁਰਮਨ ਮਾਨ ਹੈ, ਇਹ ਕਿਤੇ ਨਾ ਕਿਤੇ ਆਪਣਾ ਨਾਂ ਜਾਂ ਜਿਹੜੇ ਤੁਹਾਨੂੰ ਪਤਾ ਲੱਗਿਆ ਹੈ ਕਿ ਭਗਵੰਤ ਮਾਨ ਨਾਲ ਜੋੜ ਰਿਹਾ ਹੈ, ਉਹਨਾਂ ਦੀ ਕਿਸੇ ਨਾਲ ਜੋੜ ਰਿਹਾ, ਸਰਕਾਰ ਨਾਲ ਜੋੜ ਰਿਹਾ, ਇਹ ਰੁਤਬੇ ਨੂੰ ਬਣਾਉਣ ਲਈ ਕਿ ਸੱਚਾਈ ਵੀ ਹੈ ਇਹਦੇ 'ਚ ਕੁਝ?
ਕੁਛ ਨਹੀਂ ਸੱਚਾਈ ਜੀ। ਦੇਖੋ, इसमें क्या ਹੋ ਸਕਦਾ?
ਝੂਠ ਹੈ।
ਗੱਲਾਂ ਬਾਤਾਂ ਨਾਲ ਤਾਂ ਕੁਝ ਹੁੰਦਾ ਨਹੀਂ। ਕਰਮ ਕਰੋ, ਕਰਮ ਸੇ ਪਹਿਚਾਨ ਬਣਨੀ ਹੈ। ਇਹ ਗੀਤ ਗਾ ਕੇ ਤੇ ਉਹਦੇ ਨਾਲ ਵਧੀਆ ਮੈਂ ਗੀਤ ਗਾ ਦਿੰਦਾ। ਆਓ, ਮੈਂ ਪੰਜਾਬੀ, ਮੈਂ ਤੂੰ ਭੋਜਪੁਰੀ ਨਹੀਂ ਗਾ ਸਕਦਾ, ਮੈਂ ਭੋਜਪੁਰੀ, ਹਿੰਦੀ ਭਜਨ ਜਿਹੜਾ ਮਰਜ਼ੀ ਆ ਤੈਨੂੰ ਵਧੀਆ ਮੈਂ ਸੁਣਾ ਦਿੰਦਾ ਗੀਤ, ਪਰ ਸੁਣਾਊਂਗਾ ਵੀ ਜੇ ਇਹਨੂੰ ਸੁਣਨਾ ਹੋਗਾ ਨਾ, ਆ ਜਾ ਸੁਣਾ ਦੇਣਾ, ਪਰ ਪਰਮਾਤਮਾ हाँ, ये भावनाओं को खिलवाड़ करके एडवर्टाइजमेंट नहीं किया जाता।
ਪਰ ਕਿਸੇ ਦੇ ਧਰਮ ਨਾਲ
गुरमन ना ही इसका गलत है। पहले जिन्ने भी नाम रखे इसके ਮਾਂ ਪਿਓ ਨੇ, ਮੈਂ ਮਾਫੀ ਚਾਹੁੰਦਾ। ਮੈਂ ਕਿਹਾ ਬਈ ਬਾਈ, ਤੇਰਾ ਨਾਮ ਕੁਛ Shiv Sena Hindustan ਵੱਲੋਂ ਨਾ ਨਵਾਂ ਜਾਰੀ ਕੀਤਾ ਜਾਊਗਾ ਜੇ ਤੂੰ ਨਹੀਂ ਹਟਿਆ।